ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਨਗਰ ਨਿਵਾਸੀ ਸੰਗਤਾਂ ਨੂੰ ਬੇਨਤੀ ਹੈ, ਆਪਣੇ ਨਗਰ ਦੀ ਸਾਰੀ ਨਗਰ ਪੰਚਾਇਤ ਅਤੇ ਜਿਹੜੀਆਂ ਦੋ ਕਿਸਾਨ ਯੂਨੀਅਨਾਂ ਬਣੀਆਂ ਉਹਨਾਂ ਵੱਲੋਂ ਸਾਰੇ ਨਗਰ ਨਿਵਾਸੀ ਸੰਗਤਾਂ ਨੂੰ ਬੇਨਤੀ ਹੈ ਜੋ ਕਿ ਆਪਣੇ ਪਿੰਡ ਪਿੰਡ ਦੇ ਵਿੱਚ, ਕੱਲੇ ਪੰਜਾਬ ਦੇ ਵਿੱਚ ਨਹੀਂ, ਸਾਰੇ ਪੰਜਾਬ ਦੇ ਵਿੱਚ ਪਿੰਡ ਪਿੰਡ ਦੇ ਵਿੱਚ ਜੋ ਪ੍ਰਵਾਸੀ ਮਜ਼ਦੂਰ ਰਹਿੰਦੇ ਆ, ਉਹਨਾਂ ਦੇ ਮਤੇ ਪਾਉਣ ਵਾਸਤੇ ਹੁਣ ਚਾਰ ਵਜੇ ਦਾ ਜੋ ਟਾਈਮ ਦਿੱਤਾ ਸੀਗਾ, ਸੁਬਾਹ ਵੀ ਇਹ ਬੇਨਤੀ ਕੀਤੀ ਸੀ ਸਾਰੇ ਨਗਰ ਨਿਵਾਸੀ ਸੰਗਤਾਂ ਨੂੰ ਕਿ ਆਵਾਜ਼ ਸੁਣਦਿਆਂ ਸਾਰ ਆਪਣੇ ਨਵੇਂ ਪੰਚਾਇਤ ਘਰ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਨਗਰ ਪੰਚਾਇਤ ਨਗਰ ਦੇ ਮੋਹਤਬਰ ਸੱਜਣ ਉੱਥੇ ਹਾਜ਼ਰ। ਸੋ ਘਰ ਘਰ ਦੇ ਬੰਦੇ ਨੂੰ ਬੇਨਤੀ ਹੈ ਕਿ ਆਵਾਜ਼ ਸੁਣਦਿਆਂ ਸਾਰ ਆਪਣੇ ਨਵੇਂ ਪੰਚਾਇਤ ਘਰ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਸਾਰੇ ਹਾਲਾਤਾਂ ਤੋਂ ਜਾਣੂ ਹੋ, ਜਿਵੇਂ ਪਿੱਛੇ ਜਿਹੇ ਹੁਸ਼ਿਆਰਪੁਰ ਦੇ ਵਿੱਚ ਕਿਸੇ ਪ੍ਰਵਾਸੀ ਵੱਲੋਂ ਛੋਟੇ ਜਿਹੇ ਬੱਚੇ ਦਾ ਗਲਾ ਘੋਟ ਕੇ ਉਹਨੂੰ ਮੌਤ ਦੇ ਘਾਟ ਉਤਾਰਿਆ। ਜਾਣੀ ਇਹੋ ਜਿਹੀਆਂ ਜਿਹੜੀਆਂ ਵਾਰਦਾਤਾਂ ਨੂੰ ਹਰ ਰੋਜ਼ ਦਿਨ ਦਿਨ ਅੰਜਾਮ ਦਿੱਤੀਆਂ ਜਾਂਦੀਆਂ ਹਨ ਪ੍ਰਵਾਸੀ ਮਜ਼ਦੂਰਾਂ ਵੱਲੋਂ। ਸੋ ਉਹਨਾਂ ਨੂੰ ਭਾਈ ਆਪਣੇ ਨਗਰ ਦੇ ਵਿੱਚੋਂ ਕੱਢਣ ਵਾਸਤੇ ਜੋ ਮਤਾ ਪਾਉਣਾ ਹੈ, ਨਗਰ ਪੰਚਾਇਤ ਅਤੇ ਦੋਹੇ ਕਿਸਾਨ ਯੂਨੀਅਨਾਂ, ਨਗਰ ਦੇ ਮੋਹਤਬਾਰ ਸੱਜਣ ਆਪਣੇ ਪੰਚਾਇਤ ਘਰ ਦੇ ਵਿੱਚ ਹਾਜ਼ਰ ਪਹੁੰਚ ਚੁੱਕੇ ਆ। ਸੋ ਘਰ ਘਰ ਦੇ ਬੰਦੇ ਨੂੰ ਬੇਨਤੀ ਹੈ ਕਿ ਆਵਾਜ਼ ਸੁਣਦਿਆਂ ਸਾਰ ਆਪਣੇ ਪੰਚਾਇਤ ਘਰ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ, ਤਾਂ ਜੋ ਇਹੋ ਜਿਹੀ ਜਿਹੜੀ ਘਟਨਾ ਉਹਨੂੰ ਅੱਗੇ ਵਾਸਤੇ ਕੋਈ ਹੋਰ ਅੰਜਾਮ ਨਾ ਦੇਵੇ।
ਉਦੋਂ ਪਹਿਲਾਂ ਪਹਿਲਾਂ ਮੌਕਾ ਜਿਹੜਾ ਸਾਂਭ ਲਿਆ ਜਾਵੇ। ਸੋ ਬੇਨਤੀ ਹੈ ਭਾਈ, ਜਲਦੀ ਤੋਂ ਜਲਦੀ ਆਵਾਜ਼ ਸੁਣਦਿਆਂ ਸਾਰ ਆਪਣੇ ਨੂੰ ਗਹਿਰੀ ਭਾਗੀ ਜੋ ਨਵਾਂ ਪੰਚਾਇਤ ਘਰ ਬਣੇ ਉਹਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ, ਤਾਂ ਜੋ ਸਾਰੇ ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਨਾਲ ਇਹ ਮਤਾ ਪਾਇਆ ਜਾ ਸਕੇ। ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਸਰ, ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ?
ਮੇਰਾ ਨਾਮ ਬਲਜੀਤ ਸਿੰਘ, ਸਰਪੰਚ ਮੌਜੂਦਾ ਗਹਿਰੀ ਭਾਗੀ। ਅਸੀਂ ਜੀ ਮਤਾ ਪਾਇਆ ਹੋਇਆ ਹੈ ਪ੍ਰਵਾਸੀ ਮਜ਼ਦੂਰਾਂ ਵਾਸਤੇ। ਜੋ ਵੀ ਹਾਲਾਤ ਪਿੰਡ ਪੰਜਾਬ ਦੇ ਵਿੱਚ ਹੋ ਰਹੇ ਨੇ, ਥੋੜੇ ਦਿਨ ਹੋ ਗਏ ਬੱਚਾ ਮਾਰਤਾ, ਇਹਦਾ ਡਰਦੇ ਮਾਰੇ ਅਸੀਂ ਪਹਿਲਾਂ ਹੀ ਇਹ ਮਤਾ ਪਾਇਆ ਕਿ ਪ੍ਰਵਾਸੀ ਮਜ਼ਦੂਰਾਂ ਨੂੰ ਪਿੰਡ ਵਿੱਚ ਅਸੀਂ ਨਹੀਂ ਰਹਿਣ ਦੇਵਾਂਗੇ। ਜੇ ਅਸੀਂ ਉਹ ਰਹਿਣਗੇ ਤਾਂ ਕੋਈ ਆਪਦੀ ਮੋਟਰ ਤੇ ਰਹੂਗਾ, ਉਹ ਵੀ ਜਿਹੜਾ ਲੈ ਕੇ ਆਊ ਕਿਸਾਨ ਉਹਦਾ ਜ਼ਿੰਮੇਦਾਰ ਹੋਊਗਾ, ਉਹ ਵੈਰੀਫਿਕੇਸ਼ਨ ਕਰਾਊਗਾ, ਜਿਹੜੀ ਕੁਝ ਕਰੂ ਉਹ ਆਪ ਕਰਾਊਗਾ ਖੁਦ। ਇਹਦੇ ਬੰਦੇ ਅਸੀਂ ਪਾਏ ਪਿੰਡ ਦੇ ਵਿੱਚ ਨਾ ਕੋਈ ਵੋਟ, ਨਾ ਆਧਾਰ ਕਾਰਡ, ਨਾ ਉਹਨਾਂ ਨੂੰ ਕੋਈ ਪੱਕੀ ਜਗ੍ਹਾ ਲੈਣ ਦਾ ਕੋਈ ਇਜਾਜ਼ਤ ਨਹੀਂ। ਉਹ
ਹੋਰ ਕਿਸ ਤਰ੍ਹਾਂ ਕਿਸ ਤਰ੍ਹਾਂ ਦੀ ਹੈ ਜੇ ਆਪਾਂ ਗੱਲ ਕਰੀਏ ਹੋਰ ਵੀ ਮ- ਜੇ ਆਖਰੀ ਮਤ ਪਾਈ ਕਰੀਏ?
ਮਤੇ ਬਸ ਇਹੀ ਹੈ ਜੀ, ਇਹਨੇ ਭਈਆਂ ਦਾ ਆਇਆ ਸੀ, ਜਿਹੜੇ ਹੈਗੇ ਆ ਪ੍ਰਵਾਸੀ, ਇਹਨਾਂ ਤੋਂ ਡਰ ਲੱਗਦਾ ਵੀ ਸਾਡੇ ਪਿੰਡ ਦੇ ਵਿੱਚ ਇਹਨਾਂ ਨੂੰ ਪੱਕੇ ਵਸਨੀਕ ਨਹੀਂ ਬਣਾ ਸਕਦੇ।
ਜਿਹੜੇ ਪਹਿਲਾਂ ਰਹਿੰਦੇ ਆ ਉਹਨਾਂ ਦਾ ਕੀ ਹੈ?
ਉਹ ਪਿੰਡੇ ਰਹਿੰਦੇ ਸੀ, ਉਹ ਜਾਣਗੇ ਜੀ, ਪਿੰਡ ਚੋਂ ਕੱਢਾਂਗੇ।
ਪਿੰਡ ਦੇ ਕਦੋਂ ਜਿਹੜੇ ਵੋਟਾਂ ਬਣੀਆਂ ਪਹਿਲਾਂ?
ਹਾਂਜੀ ਹਾਂਜੀ ਪੱਕਾ। ਮਤ ਨਾ ਵੋਟ ਕੋਈ ਇੱਕ ਅੱਧੇ ਦੀ ਬਣੀ ਹੈ, ਕੋਈ ਸਾਰਿਆਂ ਦੀ ਨਹੀਂ ਬਣੀ। ਇਹ ਊਂ ਰਹਿੰਦੇ ਆ, ਕੁਛ ਦੀਆਂ ਹੈਗੀਆਂ ਵੀ ਹੈ ਜੋ ਪੁਰਾਣੇ ਰਹਿੰਦੇ ਆ, ਜਿਹੜੇ ਮਤਲਬ ਕਿ ਨਵੇਂ ਆ ਹੁਣ ਆਉਂਦੇ ਆ, ਜਿਵੇਂ ਦੋ ਆ ਗਏ, ਛੇ ਮਹੀਨੇ ਇੱਧਰ ਲਾ ਗਏ, ਦੋ ਮਹੀਨੇ ਉੱਧਰ ਲਾਏ, ਉਹ ਉਹਨਾਂ ਦੀ ਕੋਈ ਵੋਟ ਨਹੀਂ।
ਜਿਹਦੇ ਵੋਟਾਂ ਬਣੀਆਂ ਫਿਰ ਉਹ ਫਿਰ ਉਹਨਾਂ ਦਾ ਕੀ?
ਉਹਨਾਂ ਦਾ ਵੀ ਹੈ,
ਸਭ ਪੰਚਾਇਤ ਸਾਹਿਬ ਨੂੰ ਮਿਲਾਂਗੇ ਜੀ।
ਉਹਨਾਂ ਨੂੰ ਸਾਰਾ ਕੁਝ ਮਿਲ ਕੇ ਸਾਰਾ ਕੁਝ ਉਹਨੂੰ ਕਰਾ, ਉਹਨਾਂ ਨੂੰ ਪੁੱਛਿਆ ਜਿਹੜਾ ਕੋਈ ਪੰਦਰਾਂ ਵੀਹ ਸਾਲ ਦਾ ਰਹਿੰਦਾ ਹੈ, ਸਾਡੇ ਇੱਕ ਘਰ ਹੈਗਾ ਜਿਹੜਾ ਮੈਨੂੰ ਲੱਗਦਾ ਪੰਦਰਾਂ ਵੀਹ ਸਾਲ ਤੋਂ ਰਹਿੰਦਾ ਹੈ। ਹੋਰ ਦੂਜੇ ਜਿਹੜਾ ਕੋਈ ਸਾਡੇ ਨਵੇਂ, ਉਹਨਾਂ ਕੋਈ ਉਹ ਨਹੀਂ, ਇੱਕੋ ਘਰ ਹੀ ਹੈਗਾ ਜਿਹੜਾ ਉਹਦਾ ਪਿਓ ਵੀ ਇੱਥੇ ਸੀਗਾ, ਉਹਦੇ ਬੱਚੇ ਵੀ ਇੱਥੇ ਹੈ, ਤੀਜੀ ਪੀੜ੍ਹੀ ਜਾਣੀ ਕਿ ਮੰਨ ਕੇ ਚੱਲੋ ਉਹਨੇ ਸਾਡੇ ਇੱਥੇ ਹੈਗੀ ਹੈ।
ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ?
ਜਗਸੀਤ ਸਿੰਘ।
ਕਿਹੜਾ ਪਿੰਡ ਹੈ?
ਗਹਿਰੀ ਭਾਗੀ ਜੀ।
ਕੀ ਮਾਮਲਾ ਅੱਜ ਅੱਜ ਇੱਕ ਮਤਾ?
ਮਾਮਲਾ ਤੁਹਾਨੂੰ ਪਤਾ ਹੀ ਹੁਸ਼ਿਆਰਪੁਰ ਕਿੱਥੇ ਹੋਇਆ ਜੀ ਉਹ ਮਾਮਲਾ ਬੱਚੇ ਦਾ। ਉਦੋਂ ਪਹਿਲਾਂ ਵੀ ਪੰਜ ਚਾਰ ਮਾਮਲੇ ਹੋਏ ਜੀ ਉਹ। ਫਿਰ ਬ- ਇੱਕ ਹੋਰ ਵੀ ਕਿਤੇ ਸੀਗਾ, ਉਹਨਾਂ ਭਈਆਂ ਨੇ ਰੇਹੜੀਆਂ ਰੂੜੀਆਂ ਲਾਈਆਂ ਸੀਗੀਆਂ, ਉੱਥੇ ਬੰਦੇ ਭਜਾਏ ਉਹਨਾਂ ਨੇ। ਆਹ ਤਾਂ ਮਾਮਲਾ ਬਹੁਤ ਮਾੜਾ ਜੀ, ਬਹੁਤ ਘਟੀਆ ਕੰਮ ਕਰਿਆ ਉਹਨਾਂ ਨੇ।
ਕੀ ਹਾਲਾਤ ਜੇ ਆਪਾਂ ਦੇਖੀਏ ਲਗਾਤਾਰ ਇਸ ਤਰ੍ਹਾਂ ਹਾਲਾਤ ਹੋ ਕੋਈ ਕੋਈ
ਹਾਲਾਤ ਜਦੋਂ ਜ਼ਿਆਦਾ ਨੂੰ ਜਨਸੰਖਿਆ ਵਧੀ ਜਾਂਦੀ ਜੀ, ਉਹ ਉਹਨਾਂ ਇਕਜੁੱਟ ਹੋ ਜਾਂਦੇ ਨਾ, ਫਿਰ ਇਕੱਠੀ ਉੱਥੋਂ ਦਾ ਸਰਪੰਚ ਵੀ ਕਹਿੰਦੇ ਵੀ ਇਹੀ ਭਈਆ ਕਹਿੰਦੇ ਉੱਥੋਂ ਦਾ, ਉਹਦੇ ਬਹੁਤ ਜਨਸੰਖਿਆ ਉਹਨਾਂ ਦੀ।
ਲੱਗਦਾ ਨਹੀਂ ਲੱਗਦਾ ਨਹੀਂ ਵੀ ਜਿਹੜਾ ਇਸ ਤਰ੍ਹਾਂ ਦੇ ਵੀ ਆਪਾਂ ਹਰ ਇੱਕ ਪਿੰਡ ਦੇ ਵਿੱਚ ਮਦਦ ਕੀਤੀ
ਪਤੇ ਮਤੇ ਤਾਂ ਪੈਣੇ ਚਾਹੀਦੇ ਜੀ, ਹੁਣ ਤਾਂ ਪਈ ਜਾਂਦੇ ਨੇ। ਉੱਥੇ ਤਾਂ ਪੱਚੀ ਪਿੰਡਾਂ ਦੇ ਪੈ ਗਏ ਜੀ।
ਹੁਣ ਤੁਹਾਡੇ ਪਿੰਡ ਲੋ ਤੁਹਾਡੇ ਕੋਲ ਅੱਜ ਕਿਸ ਤਰ੍ਹਾਂ ਮਤਾ ਹੈ?
ਪਾਇਆ ਗਿਆ ਜੀ, ਸਰਪੰਚ ਸਾਹਿਬ ਨੇ ਦੱਸ ਹੀ ਦਿੱਤਾ ਸਾਰਾ ਕੁਛ।
ਜਿਹੜੇ ਆਪ ਇਸ ਤੋਂ ਪਹਿਲਾਂ ਰਹਿੰਦੇ ਨੇ ਫਿਰ ਉਹਨਾਂ ਦੇ ਕਰੋ, ਜਿਹੜੇ ਇਸ ਤੋਂ ਪਹਿਲਾਂ ਰਹਿੰਦੇ ਨੇ ਉਹਨਾਂ ਦੇ ਕਰੋ।
ਹਾਂਜੀ, ਰਹਿੰਦੇ ਜਿਹੜਾ ਪੱਕਾ ਕਹਿੰਦੇ ਨੇ ਵੀ ਇੱਕ ਹੈਗਾ ਜੀ ਪ- ਪਰਿਵਾਰ ਕਾਫੀ ਟਾਈਮ ਤੋਂ ਹੈ, ਤੇ ਦੂਜਿਆਂ ਨੂੰ ਅਸੀਂ ਦੇਖਾਂਗੇ ਹਿਸਾਬ ਕਿਤਾਬ, ਉਹਨਾਂ ਦੀ ਵੋਟ ਬਣੀ ਆ, ਫਿਰ ਵੀ ਪੰਚਾਇਤ ਇਕੱਠੀ ਕਰਕੇ ਪਿੰਡ ਦੇ ਬੰਦੇ ਆਮ ਲਿਆ ਕੇ ਡੀਸੀ ਸਾਹਿਬ ਨੂੰ ਮਿਲਾਂਗੇ, ਇਹਨਾਂ ਦਾ ਇੰਤਜ਼ਾਮ ਕਰੋ ਕੋਈ।